ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਤੋਂ ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਆਮ ਜਿਹੜਾ ਇਨਸਾਨ ਹੈ, ਉਹ ਕਿਤੇ ਕਿਤੇ ਅਨੇਕਾਂ ਬਿਮਾਰੀਆਂ ਨਾਲ ਘਿਰ ਗਿਆ, ਚਾਹੇ ਉਹ Blood Pressure ਹੋ, ਚਾਹੇ ਉਹ ਸ਼ੂਗਰ ਹੋ। ਤਾਂ ਕਿਤੇ ਕਿਤੇ ਆ ਕੇ ਹਮੇਸ਼ਾ ਹੀ ਡਾਕਟਰਾਂ ਵੱਲੋਂ ਆਮ ਜਿਹੜੇ ਲੋਕਾਂ ਨੂੰ Blood Pressure ਨੂੰ ਵਾਸਤੇ ਸੁਚੇਤ ਕੀਤਾ ਜਾਂਦਾ ਵੀ ਉਹ ਹਮੇਸ਼ਾ ਆਪਣੇ ਬੀਪੀ ਨੂੰ ਹਮੇਸ਼ਾ ਆਏ ਦਿਨ, ਹਫਤੇ ਜਾਂ ਮਹੀਨੇ ਵਿੱਚ ਚੈੱਕ ਜ਼ਰੂਰ ਕਰਨ। ਸੋ ਵਰਲਡ ਹਾਰਟ ਡੇ ਦੇ ਉੱਪਰ ਅੰਦਾਜ਼ ਇੱਕ ਇੱਕ ਪੰਦਰਵਾੜਾ ਹੁੰਦਾ, ਇੱਕ ਹਫਤਾ ਦਸ ਦਿਨ ਪਹਿਲਾਂ ਹੀ ਜਿਹੜੇ ਡਾਕਟਰਸ ਹੁੰਦੇ ਆ, ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਵੱਡੇ ਵੱਡੇ ਸੈਮੀਨਾਰ ਕਰਦੇ ਆ, ਅ, ਰੈਲੀਆਂ ਕਰਦੇ, ਤਾਂ ਕਿ ਆਮ ਜਿਹੜੇ ਲੋਕ ਹੈ ਉਹ ਇਸ ਭਿਆਨਕ ਬਿਮਾਰੀ ਯਾਨੀ ਕਿ high blood pressure, hyper tension ਤੋਂ ਦੂਰ ਹੋ ਸਕਣ। ਸੋ ਇਸ ਤਰ੍ਹਾਂ ਦੀ ਇੱਕ ਰੈਲੀ ਦਾ ਆਯੋਜਨ ਲੁਧਿਆਣਾ ਦੇ ਇੱਕ ਨਿੱਜੀ ਹਸਪਤਾਲ ਕੱਢਿਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ ਵੀ ਅਗਰ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਸ਼ੁਰੂ ਹੋ ਜਾਂਦੀ ਹੈ ਤਾਂ ਹਰ ਉਸ ਇਨਸਾਨ ਨੂੰ ਆਪਣਾ ਬੀਪੀ ਇੱਕ ਮਹੀਨੇ ਵਿੱਚ ਜੋ ਆਖਰ ਚੈੱਕ ਕਰਾਉਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀ ਤੁਹਾਡੀ ਲਾਈਫ ਸਟਾਈਲ ਬਣ ਚੁੱਕੀ ਹੈ, ਉਹ ਕਿਤੇ ਨਾ ਕਿਤੇ ਆ ਕੇ ਤੁਹਾਨੂੰ ਇਸ ਦੀਆਂ ਸ਼ਿਕਾਇਤਾਂ ਆਮ ਸੁਣਨ ਨੂੰ ਮਿਲ ਜਾਂਦੀਆਂ। ਸੋ ਇਸ ਸਾਰੀ ਰੈਲੀ ਰੈਲੀ ਅੱਜ ਹਾਰਟ ਡੇ ਦੇ ਉੱਪਰ ਕੀਤੀ ਜਾ ਰਹੀ ਹੈ, ਤੇ ਕਿਤੇ ਕਿਤੇ ਆ ਕੇ ਆਮ ਲੋਕਾਂ ਦੇ ਭਲੇ ਵਾਸਤੇ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਹਾਈ Blood Pressure ਕੀ ਹੈ ਤਾਂ ਇਹਦਾ ਕੀ ਨੁਕਸਾਨ ਉਸ ਇਨਸਾਨ ਨੂੰ ਹੁੰਦਾ। ਤਾਂ ਆਓ ਗੱਲਬਾਤ ਕਰਦੇ ਹਾਂ ਡਾਕਟਰ ਅਮਿਤ ਮੋਦੀ ਨਾਲ। ਸਵਾਗਤ ਹੈ DainikSavera ਟੀਵੀ ਦੇ ਵਿੱਚ।
Good morning ਜੀ।
ਹਾਰਟ ਡੇ, ਹਾਰਟ ਡੇ ਕਹਿ ਦਿੰਦੇ ਆ, ਅਹ ਹਮੇਸ਼ਾ ਹੀ ਮੇਰਾ ਖਿਆਲ ਦਾ ਹਾਰਟ ਡੇ ਡੇਲੀ ਹੋਣਾ ਚਾਹੀਦਾ ਉਸ ਪੇਸ਼ੈਂਟ ਜਿਹੜਾ ਨੂੰ ਹਾਈ ਬੀਪੀ ਸ਼ਿਕਾਇਤ ਹੁੰਦੀ ਹੈ। ਸਭ ਤੋਂ ਪਹਿਲਾਂ ਆਮ ਲੋਕ ਇਹ ਜਾਣਦੇ ਹਾਈ ਬੀਪੀ ਕਿਸ ਤਰ੍ਹਾਂ ਹੁੰਦਾ ਹੈ, ਕੀ ਕਾਰਨ ਕੀ ਹੈ ਮੈਨੂੰ?
ਦੇਖੋ, ਹਾਈ ਬੀਪੀ ਹੋਣ ਦੇ ਬ- ਬਹੁਤ ਕੋਈ ਸਪੈਸੀਫਿਕ ਕਾਰਨ ਨਹੀਂ ਹੈ। ਆਮ ਤੌਰ ਤੇ ਹੁੰਦਾ ਕਿ ਫੈਮਿਲੀ ਹਿਸਟਰੀ ਅਗਰ ਤੁਹਾਡੀ ਹੋਵੇ ਹਾਈ Blood Pressure ਦੀ, ਉਹ ਵਾਲੇ ਲੋਕਾਂ ਨੂੰ ਹਾਈ Blood Pressure ਹੋ ਜਾਂਦਾ ਹੈ। ਔਰ ਤੁਹਾਡਾ ਲਾਈਫ ਸਟਾਈਲ ਅਗਰ ਹੈਲਦੀ ਨਹੀਂ ਹੈ, if you are ਓਬੀਜ਼, ਤੁਸੀਂ ਐਕਸਰਸਾਈਜ਼ ਨਹੀਂ ਕਰ ਰਹੇ ਹੈਗੇ ਹੋ, ਤੁਹਾਡੇ ਖਾਣੇ ਦੇ ਵਿੱਚ ਫਾਸਟ ਫੂਡ ਜ਼ਿਆਦਾ ਹੈਗਾ, ਤੁਹਾਡੇ ਖਾਣੇ ਵਿੱਚ ਨਮਕ ਜ਼ਿਆਦਾ ਹੈਗਾ, ਤਾਂ ਉਹਦੇ ਨਾਲ ਵੀ ਹਾਈ Blood Pressure ਹੋ ਜਾਂਦਾ ਹੈ। ਔਰ ਅਗਰ ਹਾਈ ਬੀਪੀ ਹੋਵੇ ਤਾਂ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਰੈਗੂਲਰ ਆਪਣੇ ਡਾਕਟਰ ਨੂੰ ਚੈੱਕ ਕਰਾਓ। ਅਗਰ ਬੀਪੀ ਹਾਈ ਹੈ, ਉਹਨੂੰ ਕੰਟਰੋਲ ਕਰਾਓ। ਅਗਰ ਬੀਪੀ ਹਾਈ ਕੰਟਰੋਲ ਨਹੀਂ ਕਰਾਵਾਂਗੇ ਤਾਂ ਉਹਦੀ ਮਲਟੀਪਲ ਆਪਾਂ ਨੂੰ ਕੰਪਲਿਕੇਸ਼ਨਸ ਹੋ ਜਾਂਦੀਆਂ, ਜਿਵੇਂ ਕਿਡਨੀ ਦੇ ਵਿੱਚ, ਹਾਰਟ ਦੇ ਵਿੱਚ, ਬ੍ਰੇਨ ਦੇ ਵਿੱਚ ਔਰ ਆਈਜ਼ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਔਰ ਅੱਜ ਕਿਉਂਕਿ ਵਰਲਡ ਹਾਰਟ ਡੇ ਹੈ ਤੇ ਹਾਰਟ ਦਾ ਪ੍ਰੀਵੈਂਸ਼ਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਆਪਾਂ ਨੂੰ ਹਾਰਟ ਡਿਜ਼ੀਜ਼ ਨੂੰ ਨਹੀਂ ਪ੍ਰੀਵੈਂਟ ਕਰਾਂਗੇ ਤਾਂ ਅੱਗੇ ਜਾ ਕੇ ਆਪਾਂ ਨੂੰ ਹਾਰਟ ਦੀ ਪ੍ਰੋਬਲਮਸ ਆ ਸਕਦੀਆਂ ਹੈਗੀਆਂ। ਤਾਂ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਆਪਣਾ ਲਾਈਫ ਸਟਾਈਲ ਬਹੁਤ ਹੈਲਦੀ ਰੱਖੋ, ਆਪਣੇ ਆਪ ਨੂੰ ਸਟ੍ਰੈਸ ਫ੍ਰੀ ਰੱਖੋ, ਆਪਣੇ ਆਪ ਨੂੰ ਫਿਜ਼ੀਕਲੀ ਐਕਟਿਵ ਰੱਖੋ ਔਰ ਆਪਣੀ ਡਾਈਟ ਨੂੰ ਪ੍ਰੋਪਰ ਕੰਟਰੋਲ ਕਰੋ।
ਅਹ ਆਮ ਜਿਹੜੇ ਇਨਸਾਨ ਦਾ ਜਿਹੜਾ ਨਾਰਮਲ ਬੀਪੀ ਕਿੰਨਾ ਹੋਣਾ ਚਾਹੀਦਾ ਹੈ?
ਦੇਖੋ, ਜਿਹੜਾ ਲੇਟੈਸਟ ਗਾਈਡਲਾਈਨ ਹੈ, ਉਹ ਕਹਿੰਦੀ ਹੈ ਕਿ ਇੱਕ ਸੌ ਤੀਹ ਪੈਂਤੀ ਉੱਪਰਲਾ ਸਿਸਟੋਲਿਕ ਹੋਣਾ ਚਾਹੀਦਾ ਔਰ ਪਚਾਸੀ ਤੋਂ ਨੀਚੇ ਡਾਇਸਟੋਲਿਕ ਹੋਣਾ ਚਾਹੀਦਾ, ਨੀਚੇ ਵਾਲਾ ਜਿਹੜਾ। ਸੋ ਇੱਕ ਸੌ ਪੈਂਤੀ ਬਾਈ ਪਚਾਸੀ is a normal B P. ਉਸ ਤੋਂ ਅਗਰ ਉੱਪਰ ਜਾ ਰਿਹਾ, ਫਿਰ ਅਸੀਂ ਉਹਨੂੰ ਹਾਈ Blood Pressure ਕਹਿਣਾ ਸ਼ੁਰੂ ਕਰ ਦਿੰਦੇ ਹਾਂ।
ਅ, ਕੀ ਲੱਗ ਰਿਹਾ ਵੀ ਆਪਾਂ ਬੀਪੀ ਨੂੰ ਜੜ ਤੋਂ, ਜਿਹੜੇ ਹਾਈ ਬੀਪੀ ਹੁੰਦਾ, ਉਹਨੂੰ ਜੜ ਤੋਂ ਖਤਮ ਕੀਤਾ ਜਾ ਸਕਦਾ?
ਦੇਖੋ, ਅਗਰ ਤੁਸੀਂ ਆਪਣਾ ਲਾਈਫ ਸਟਾਈਲ ਕੰਟਰੋਲ ਕਰ ਲਓ, ਅਗਰ ਕਿਸੇ ਦਾ ਮੰਨ ਲਓ ਵੀ weight ਸੌ ਕਿਲੋ ਹੈ, ਅਗਰ ਉਹ ਪਚਾਸੀ ਕਿਲੋ ਤੇ ਲਿਆਵੇ weight ਆਪਣਾ, ਆਪਣੀ ਡਾਈਟ ਕੰਟਰੋਲ ਕਰ ਲਏ, ਆਪਣੇ ਸਟ੍ਰੈਸ ਨੂੰ ਕੰਟਰੋਲ ਕਰ ਲਏ, ਤਾਂ ਕੁਝ ਹੱਦ ਤੱਕ ਆਪਾਂ ਬੀਪੀ ਨੂੰ ਡਿਫੀਟ ਕਰ ਸਕਦੇ ਹਾਂ। ਪਰ ਅਗਰ ਨਹੀਂ ਕੰਟਰੋਲ ਹੁੰਦਾ, ਫਿਰ ਆਪਣੇ ਕੋਲ ਦਵਾਈਆਂ ਹੈਗੀਆਂ ਜਾਂ ਅ, ਹੋਰ ਸਾਧਨ ਹੈਗੇ ਜਿੰਨਾ ਬੀਪੀ ਆਪਾਂ ਕੰਟਰੋਲ ਕਰ ਸਕਦੇ ਹਾਂ।
ਅ, ਕੀ ਦਵਾਈਆਂ ਨਾਲ ਬੀਪੀ ਨੂੰ ਹਾਈਪਰ, ਜਿਹੜਾ ਹਾਈ ਬੀਪੀ ਕਹਿੰਦੇ ਆ, ਉਹ ਜ਼ਿਆਦਾ ਅੱਜ ਦੇ ਦੋ- ਅਜੋਕੇ ਸਮੇਂ ਤੇ ਕੰਟਰੋਲ ਕੀਤਾ ਜਾ ਸਕਦਾ?
ਹਾਂ, ਬਹੁਤ ਅੱਛੀ ਦਵਾਈਆਂ ਅੱਜਕੱਲ੍ਹ ਅਵੇਲੇਬਲ ਹੈਗੀਆਂ ਜਿਹਦੇ ਨਾਲ ਅਸੀਂ ਬੀਪੀ ਬਹੁਤ ਆਰਾਮ ਨਾਲ ਕੰਟਰੋਲ ਕਰ ਸਕਦੇ ਹਾਂ। ਕੋਈ ਐਸੀ ਗੱਲ ਨਹੀਂ ਹੈ ਕਿ ਬੀਪੀ is not ਕੰਟਰੋਲੇਬਲ। ਇਹ ਹੈ ਕਿ ਪੇਸ਼ੈਂਟ ਨੂੰ ਅਵੇਅਰ ਕਰਾਉਣਾ ਚਾਹੀਦਾ ਹੈ ਕਿ ਹਾਂ, ਅਵੇਅਰ ਕਰਾਉਣਾ ਚਾਹੀਦਾ ਕਿ ਉਹਨੂੰ ਹਾਈ ਬਲੱਡ ਪ੍ਰੈਸ਼ਰ ਹੈਗਾ ਔਰ ਉਹਨੂੰ ਕਿਸ ਤਰ੍ਹਾਂ ਦਾ ਲਾਈਫ ਸਟਾਈਲ ਰੱਖਣਾ ਹੈ ਔਰ ਕਿਵੇਂ ਉਹਨੂੰ ਦਵਾਈਆਂ ਖਾਣੀਆਂ ਹੈਗੀਆਂ।
ਪ੍ਰੀਕਾਸ਼ਨ ਥੋੜੀ। ਮੋਸਟਲੀ punjab ਦੀ ਗੱਲ ਕਰਦੇ, punjab ਦਾ ਇੱਕ ਵਿਰਸਾ ਹੈਗਾ, ਆਮ ਜਿਹੜੇ ਲੋਕ ਹੁੰਦੇ, ਖਾਸੇ ਪਿੰਡਾਂ ਦੇ ਲੋਕ ਹੈ, ਡੇਲੀ ਵਿਸਕੀ ਪੀਂਦੇ ਤੇ ਨਾਲ ਅ, ਦੂਜੇ ਨਾਨ ਵੈਜ ਖਾਂਦੇ, ਤਾਂ ਕਿਤੇ ਕਿਤੇ ਆ ਕੇ ਕੋਲੈਸਟਰੋਲ ਵੀ ਵੱਧਦਾ ਆ ਤੇ ਨੁਕਸਾਨ ਕਰਦਾ, ਬੀਪੀ ਵੀ ਇਹੀ ਸ਼ਿਕਾਇਤ ਮੰਨਦੇ ਵੀ ਇਹ ਜਿਹੜੀਆਂ ਮੁੱਢਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਲਾਈਫ ਸਟਾਈਲ ਦੀਆਂ, ਇਹ ਵੀ ਹਾਰਟ ਨੂੰ, ਬਲੱਡ ਪ੍ਰੈਸ਼ਰ ਨੂੰ ਵਧਾ ਦੀ।
ਹਾਂ, ਲਾਈਫ ਸਟਾਈਲ ਦਾ ਮਤਲਬ ਇਹੀ ਹੈ ਕਿ ਅਗਰ ਜਿਹੜਾ ਤੁਸੀਂ ਅ, ਤੁਹਾਡਾ ਈਟਿੰਗ ਹੈਬਿਟਸ ਮਾੜੀਆਂ ਹੈਗੀਆਂ, ਮਤਲਬ ਤੁਸੀਂ ਖਾਣਾ ਤੁਹਾਡਾ ਅੱਛਾ ਨਹੀਂ ਹੈਗਾ, ਤੁਸੀਂ ਰੈਗੂਲਰਲੀ ਡਰਿੰਕ ਕਰ ਰਹੇ ਹੋ, ਤਾਂ ਇਹ ਸਾਰੇ ਰਿਸਕ ਫੈਕਟਰ ਹੈਗੇ ਆ ਹਾਰਟ ਡਿਜ਼ੀਜ਼ ਔਰ ਬਲੱਡ ਪ੍ਰੈਸ਼ਰ ਦੋਨਾਂ ਵਾਸਤੇ। ਤੋਂ ਅਸੀਂ ਲੋਕਾਂ ਨੂੰ ਇਹੀ ਸੁਜੈਸਟ ਕਰਦੇ ਹੈਗੇ ਕਿ ਆਪਣੀ ਡਾਈਟ ਨੂੰ ਹੈਲਦੀ ਰੱਖੋ, ਉਹਦੇ 'ਚ ਫਰੂਟਸ, ਵੈਜੀਟੇਬਲ ਜ਼ਿਆਦਾ ਲਾਓ, ਨਾਨ ਵੈਜ ਘੱਟ ਤੋਂ ਘੱਟ ਰੱਖੋ, ਆਈ ਮੀਨ ਜਿਹੜਾ ਫਰਾਈਡ ਨਾਨ ਵੈਜ ਹੈਗਾ ਤੇ ਥੋੜਾ ਫਾਸਟ ਫੂਡ ਹੈਗਾ ਉਹਨੂੰ ਘੱਟ ਰੱਖੋ, ਆਪਣਾ ਸਟ੍ਰੈਸ ਲੈਵਲ ਨੂੰ ਕੰਟਰੋਲ ਰੱਖੋ ਔਰ ਅਗਰ ਤੁਹਾਨੂੰ ਦਵਾਈ ਦੀ ਲੋੜ ਹੈ ਤਾਂ ਪ੍ਰੋਪਰ ਦਵਾਈ ਲਓ।
ਅ, ਇੱਕ ਅੱਜ ਇਹ ਵੀ ਧਾਰਨਾ ਹੈਗੀ ਕਿ ਹਰ ਇੱਕ ਦਸ ਸਾਲ ਦੇ ਬੱਚੇ ਨੂੰ ਵੀ ਬੀਪੀ ਦੀ ਸ਼ਿਕਾਇਤ ਆਉਂਦੀ, ਕੀ ਅੱਜ ਦਾ ਇਹ ਵੀ ਕੋਈ ਫਰਕ ਪੈਂਦਾ ਹੈ?
ਖੈਰ, ਦਸ ਸਾਲ ਦਾ ਇੰਨਾ ਕਾਮਨ ਨਹੀਂ ਹੈਗਾ, ਬਟ ਯੰਗ ਹਾਈਪਰਟੈਂਸਿਵ ਆਣੇ ਸ਼ੁਰੂ ਹੋ ਗਏ ਹਨ, because ਅਸੀਂ ਆਪਣੇ ਰੈਗੂਲਰਲੀ ਓਪੀਡੀ ਦੇਖਦੇ ਹਾਂ ਕਿ ਅਠਾਰਾਂ ਸਾਲ ਦੇ ਬੱਚੇ ਨੂੰ, ਵੀਹ ਸਾਲ ਦੇ ਬੱਚੇ ਨੂੰ ਜਾਂ ਸੋਲਾਂ ਸਾਲ ਦੇ ਬੱਚੇ ਨੂੰ ਹਾਈ ਬਲੱਡ ਪ੍ਰੈਸ਼ਰ ਹੋ ਰਿਹਾ ਹੈ। ਉਹਦਾ ਮੇਨ ਕਾਰਨ ਤਾਂ ਫੈਮਿਲੀ ਹਿਸਟਰੀ ਹੁੰਦੀ ਹੈ ਐਂਡ ਸੈਕੰਡਲੀ ਅਗਰ ਫੈਮਿਲੀ ਹਿਸਟਰੀ ਹੋਵੇ, ਨਾਲ ਤੁਹਾਡਾ ਬੱਚੇ ਦਾ ਲਾਈਫ ਸਟਾਈਲ ਅੱਛਾ ਨਹੀਂ ਹੈ, ਉਹ ਸਾਰਾ ਦਿਨ ਬੈਠੇ ਵੀਡੀਓ ਗੇਮਸ ਖੇਲ ਰਿਹਾ ਹੈ, ਨਾ ਆਪਣਾ ਫਾਸਟ ਫੂਡ ਖਾ ਰਿਹਾ ਹੈਗਾ ਔਰ ਉਹ ਫਿਜ਼ੀਕਲੀ ਐਕਟਿਵ ਨਹੀਂ ਹੈਗਾ, ਤਾਂ ਉਸ ਕੇਸਿਸ ਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਹੋਣ ਦੇ ਚਾਂਸਸ ਹੁੰਦੇ ਨੇ।
ਅ, ਕਿਸ ਤਰ੍ਹਾਂ ਦੇਖਦੇ ਹੋ, ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਵੀ ਅੱਜ ਕੱਲ੍ਹ ਬੇਸ਼ੱਕ ਡਾਕਟਰ ਹਮੇਸ਼ਾ ਅਵੇਅਰ ਕਰਦੇ ਵੀ ਲੋਕਾਂ ਨੂੰ ਆਪਣੀ ਸਿਹਤ ਪ੍ਰਤੀ ਵੀ ਹਾਈ ਬੀਪੀ ਨਾ ਹੋਣਾ ਚਾਹੀਦਾ। ਸਭ ਤੋਂ ਵੱਡਾ ਹਾਈ ਬੀਪੀ ਆ, ਉਹ ਸਿੱਧੀ ਤੁਹਾਨੂੰ ਸਟ੍ਰੋਕ ਦਾ ਅ, ਦਸਤਕ ਦਿੰਦਾ ਹੈ। ਕੀ ਦਵਾਈਆਂ ਅੱਜ ਕੱਲ੍ਹ, ਜਿਵੇਂ ਡਾਕਟਰ ਦਵਾਈਆਂ ਵੀ ਆ ਚੁੱਕੀਆਂ, ਕੀ ਇੱਦਾਂ ਦਵਾਈਆਂ ਹੈਗੀਆਂ ਵੀ ਆਮ ਲੋਕਾਂ ਨੂੰ ਇਸ ਪਰ ਹਾਰਟ ਹਾਈ ਬੀਪੀ ਤੋਂ ਬਚ ਸਕਦੇ ਆ?
जी बिल्कुल, जी बिल्कुल, thank you. हमारा एक तो ग्लैनमार्क फार्मास्यूटिकल का एवरी ईयर यही अवेयरनेस इवेंट हमारा रहता है और इस मंथ जो है हम डॉक्टर अमित के साथ ये सेलिब्रेट कर रहे हैं हाइपरटेंशन हार्ट डे जो है। और हम यही चाहते हैं कि सर ने अभी जैसे आपको बताया कि eighteen years it is a should मतलब राइट एज जिसमें हमें बीपी जो है देखते रहना चाहिए बच्चों का। सो यही मैसेज जो है हमारा रीच मासिस में जाना चाहिए सो that कि पब्लिक अवेयरनेस ज़्यादा बढ़े और बीपी का ज़्यादा दिक्कत ना रहे। दूसरा, इसमें मेडिसिन की बात करेंगे तो सर ने भी जैसे बताया कि इसमें प्रॉपर मेडिसिन हैं। हम इसमें टलमा में डील करते हैं, हमारा टलमा ब्रांड रहता है जो कि हाई Blood Pressure के लिए इसमें कंप्लीट थेरेपी हमारा रहता है जी।
ਅ, ਸੋ ਤੁਹਾਨੂੰ ਦੱਸਦੀ ਕਿ ਜਿਹੜਾ ਇਹ ਪੂਰਾ ਹਫਤਾ ਤੁਹਾਨੂੰ ਦੱਸਦੀ ਕਿ ਹਾਰਟ ਡੇ ਦੇ ਉੱਪਰ ਮਨਾਇਆ ਜਾਂਦਾ ਹੈ। ਖਾਸ ਕਰਕੇ ਹਾਈ Blood Pressure ਦੀ ਗੱਲ ਕੀਤੀ ਜਾਂਦੀ ਤਾਂ ਹਾਈ Blood Pressure ਤੁਹਾਨੂੰ ਹਮੇਸ਼ਾ ਹੀ ਉਸ ਦਾ ਧਿਆਨ ਰੱਖਣਾ ਚਾਹੀਦਾ। ਤਾਂ ਖਾਸ ਕਰਕੇ ਜੋ ਤੁਹਾਡੀ ਉਮਰ ਅਠਾਰਾਂ ਸਾਲ ਹੋ ਜਾਂਦੀ ਹੈ ਤਾਂ ਹਰ ਉਸ ਸ਼ਖਸ ਨੂੰ ਮਹੀਨੇ 'ਚ ਆਪਣਾ ਤਕਰੀਬਨ ਇੱਕ ਵਾਰ ਜ਼ਰੂਰ Blood Pressure check ਕਰਾਉਣਾ ਚਾਹੀਦਾ ਨਜ਼ਦੀਕੀ ਕਿਸੇ ਵੀ ਡਾਕਟਰ ਜਾ ਕੇ, ਕਿਉਂਕਿ ਜਿਹੜਾ ਹਾਈ Blood Pressure ਹੁੰਦਾ ਹੈ ਉਹ ਸਿੱਧੇ ਤੁਹਾਡੇ ਸਟ੍ਰੋਕ ਦਾ ਮੁੱਖ ਕਾਰਨ ਬਣਦਾ। ਤੋ ਕਿਤੇ ਨਾ ਕਿਤੇ ਆ ਕੇ ਤੁਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਆਪਣੀ ਲਾਈਫ ਸਟਾਈਲ ਨੂੰ ਚੇਂਜ ਕਰੋ, ਰੋਜ਼ਾਨਾ ਕਸਰਤ ਕਰੋ ਤੇ ਆਪਣਾ ਦੇ ਖਾਣ ਪਾਨ ਦੇ ਜਿਹੜੀ ਖਾਸ ਕਰਕੇ ਜੰਕ ਫੂਡ ਦੀ ਗੱਲ ਕੀਤੀ ਜਾਂਦੀ, ਜੰਕ ਫੂਡ ਨੂੰ ਤੁਸੀਂ ਕੋਸ਼ਿਸ਼ ਕਰੋ ਅਵੋਇਡ ਕਰੋ ਤੇ ਘਰ ਦਾ ਖਾਣਾ, ਸਵੱਛ ਖਾਣਾ ਖਾਓ। ਇਹੀ ਤੁਹਾਨੂੰ ਕੁਝ ਪ੍ਰੀਕਾਸ਼ਨਸ ਹੈਗੇ ਜਿਹੜੇ ਤੁਹਾਨੂੰ ਹਾਈ ਬੀਪੀ ਤੋਂ ਤੁਹਾਨੂੰ ਅੱਜ ਬਚਾ ਸਕਦੇ ਆ। ਆਓ ਦੇਖਦੇ ਜਿਸ ਤਰ੍ਹਾਂ ਜਿਹੜੀ ਰੈਲੀ ਕੱਢੀ ਜਾ ਰਹੀ, ਫਿਰ ਵੀ ਕਿਤੇ ਨਾ ਕਿਤੇ ਆ ਕੇ ਇਹ ਜਿਹੜੀ ਰੈਲੀ ਹੈ ਇਹ ਆਮ ਲੋਕਾਂ ਨੂੰ ਜਿਹੜੀ ਇਹ ਜਾਗਰੂਕ ਕਰਨ ਵਾਸਤੇ, ਤਾਂ ਕਿ ਲੋਕ ਆਪਣੀ ਸਿਹਤ ਪ੍ਰਤੀ ਧਿਆਨ ਰੱਖਣ, ਤਾਂ ਕਿ ਤੁਸੀਂ ਆਪਣਾ ਬੀਪੀ ਨਾਰਮਲ ਰੱਖੋ ਤੇ ਕਸਰਤ ਕਰਕੇ ਆਪਣੀ ਸਿਹਤ ਦਾ ਵੀ ਧਿਆਨ ਰੱਖੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।